ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਤ ਸੌ ਉਨੱਤੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੂਹੀ ਮਹੱਲਾ ਪਹਿਲਾ, ਘਰ ਛੇਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕੇਹਾ ਚਿਲਕਣਾ ਕੋਟਮ ਕਾਲੜੀ ਮਸ। ਸਤਸੰਗੇ ਦੇਹ ਵਾਸਤੇ ਸ਼ਬਦ ਉਚਾਰਨ ਕਰਦੇ ਕਿ ਕਿਸੇ ਦੀ ਦੇਹ ਬਹੁਤ ਚਿੱਟੀ ਹੈ, ਬਹੁਤ ਸੋਹਣੀ ਹੈ, ਉਜਲ ਕੇਹਾ ਚਿਲਕਣਾ, ਐਸੀ ਦੇਹ ਹੈ, ਬਹੁਤ ਸੁੰਦਰ ਹੈ। ਕਿਸੇ ਦੀ ਦੇਹ ਕੋਟਮ ਕਾਲੜੀ ਮਸ, ਕਹਿੰਦੇ ਕਿਸੇ ਦਾ ਮਾਸ, ਕਿਸੇ ਦੀ ਚਮੜੀ ਬਹੁਤ ਕਾਲੀ ਹੈ। ਧੋਤਿਆਂ ਜੂਠ ਨਾ ਉਤਰੈ, ਚਾਹੇ ਕਾਲੀ ਨੂੰ ਚਾਹੇ ਕਹਿੰਦੇ ਚਿੱਟੀ ਨੂੰ ਧੋਈਏ, ਧੋਣ ਦੇ ਨਾਲ ਕਹਿੰਦੇ ਜੂਠ ਨਹੀਂ ਉਤਰਦੀ। ਇਸ ਨੂੰ ਧੋਣ ਦੇ ਨਾਲ, ਇਹ ਦੇਹ ਨੂੰ ਧੋਣ ਦੇ ਨਾਲ, ਚਾਹੇ ਕਾਲੀ ਹੈ ਚਾਹੇ ਚਿੱਟੀ ਹੈ, ਕਹਿੰਦੇ ਧੋਣ ਦੇ ਨਾਲ ਇਹਦੀ, ਨਹਾਉਣ ਦੇ ਨਾਲ ਇਹਦੀ ਜੂਠ ਨਹੀਂ ਉਤਰਦੀ। ਧੋਤਿਆਂ ਜੂਠ ਨਾ ਉਤਰੈ, ਜੇ ਸੌ ਧੋਵਾਂ ਤਿਸ। ਕਹਿੰਦੇ ਸੌ ਵਾਰੀ ਧੋ ਲਈਏ ਚਾਹੇ ਇਸ ਨੂੰ, ਸੌ ਵਾਰ ਤੱਕ ਤਾਂ ਆਪਾਂ ਜਾ ਨਹੀਂ ਸਕਦੇ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਨਹਾ ਲਾਂਗੇ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਕਹਿੰਦੇ ਚਾਹੇ ਤੂੰ ਸੌ ਵਾਰੀ ਧੋ ਲੈ ਇਹਨੂੰ। ਇਹ ਵਹਿਮ ਦੂਰ ਕਰ ਦਿੱਤਾ ਕਿ ਇਸ ਦੇਹ ਨੂੰ ਧੋਣ ਦੇ ਨਾਲ, ਨਲਾਉਣ ਦੇ ਨਾਲ ਸੁੱਚੀ ਹੋ ਜਾਏਗੀ। ਇਹੀ ਤਾਂ ਵਹਿਮ ਹੈ ਜੋ ਸਾਡੇ ਮਨ ਦੇ ਵਿੱਚ ਟਿਕਿਆ ਹੋਇਆ ਹੈ ਕਿ ਸੁੱਚੇ ਹੋ ਜਾਂਗੇ ਨਹਾਉਣ ਦੇ ਨਾਲ, ਧੋਣ ਦੇ ਨਾਲ। ਲੇਕਿਨ ਗੁਰੂ ਪਾਤਸ਼ਾਹ ਬਚਨ ਕਰਦੇ ਹਨ, ਧੋਤਿਆਂ ਜੂਠ ਨਾ ਉਤਰੈ, ਜੇ ਸੌ ਧੋਵਾਂ ਤਿਸ। ਕਹਿੰਦੇ ਸੌ ਵਾਰੀ ਵੀ ਧੋ ਲੈ। ਸੱਜਣ ਸੇਈ ਨਾਲ ਮੈਂ ਚੱਲਣ ਦਿਆਂ, ਕਹਿੰਦੇ ਮੇਰੇ ਸੱਜਣ ਨੇ ਨਾਲ ਚੱਲਣਾ ਮੇਰੇ।
ਸੱਜਣ ਸੇਈ ਨਾਲ ਮੈਂ ਚਲੰਦਿਆਂ ਨਾਲ ਚਲਨ। ਕਹਿੰਦੇ ਜਿਹੜੇ ਨਾਲ ਚੱਲਣਗੇ, ਇਹ ਦੇਹ ਨੇ ਨਾਲ ਹੀ ਨਹੀਂ ਜਾਣਾ, ਦੇਹ ਤਾਂ ਫੁੱਕ ਜਾਣੀ ਹੈ, ਸੁਆਹ ਬਣ ਜਾਣੀ ਹੈ, ਅੱਗੇ ਤਾਂ ਜੀਵ ਆਤਮਾ ਨੇ ਜਾਣਾ। ਜਿਹੜੀ ਦਰਗਾਹ 'ਚ ਸੱਚਖੰਡ 'ਚ ਜਾਣਾ, ਉੱਥੇ ਤਾਂ ਇਹ ਜੀਵ ਆਤਮਾ ਪਹੁੰਚਦੀ ਹੈ। ਸੱਜਣ ਸੇਈ ਨਾਲ ਮੈਂ ਚਲੰਦਿਆਂ, ਇਹ ਸੱਜਣ ਮੇਰਾ ਮਿੱਤਰ, ਇਹ ਸ਼ਬਦ ਇਹਨੇ ਨਾਲ ਜਾਣਾ, ਦੇਹ ਨੇ ਤਾਂ ਨਾਲ ਹੀ ਨਹੀਂ ਜਾਣਾ, ਦੇਹ ਦਾ ਕੰਮ ਤਾਂ ਮੁੱਕ ਚੁੱਕਿਆ। ਸੱਜਣ ਸੇਈ ਨਾਲ ਮੈਂ ਚਲੰਦਿਆਂ ਨਾਲ ਚਲਨ, ਕਹਿੰਦੇ ਇਹ ਨਾਲ ਹੀ ਜਾਣਾ ਹੈ, ਇਹ ਸ਼ਬਦ ਇਹ ਬਾਣੀ ਨਾਲ ਜਾਣੀ ਹੈ। ਕਰਮ ਖੰਡ, ਜਿੱਥੇ ਕਰਮ ਬਣਦੇ ਆ, ਕਰਮ ਖੰਡ ਕੀ ਬਾਣੀ ਜੋਰ, ਉੱਥੇ ਬਾਣੀ ਦੇ ਜ਼ੋਰ ਨਾਲ ਪਹੁੰਚਿਆ ਜਾ ਸਕਦਾ ਹੈ। ਸੱਜਣ ਸੇਈ ਨਾਲ ਮੈਂ ਚਲੰਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ। ਜਾਣਾ ਕਿੱਥੇ ਹੈ? ਜਿੱਥੇ ਲੇਖਾ ਮੰਗਣਾ ਹੈ ਕਿ ਕੀ ਕਰਕੇ ਆਏ ਸੰਸਾਰ ਦੇ ਵਿੱਚ, ਕਿਹੜੀ ਕਮਾਈ ਲੈ ਕੇ ਆਏ। ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸੰਨ, ਜਿੱਥੇ ਖੜਾ ਸਭ ਕੁਝ ਦੇਖਦਾ, ਜਿੱਥੇ ਲੇਖਾ ਮੰਗਣਾ, ਜਿੱਥੇ ਹਿਸਾਬ ਕਿਤਾਬ ਹੋਣਾ। ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਸੰਨ ਰਹੋ। ਪਹਿਲਾਂ ਤਾਂ ਇਹ ਦੇਹ ਦਾ ਨਿਬੇੜਾ ਹੋ ਚੁੱਕਿਆ, ਦੇਹ ਤੋਂ ਬਾਅਦ ਹੁਣ ਕੋਠੇ ਮੰਡਪ ਮਾੜੀਆਂ, ਫਿਰ ਇਹ ਕੋਠੇ ਜਿਨ੍ਹਾਂ 'ਚ ਰਹਿੰਦਾ ਇਹ ਮੰਡਪ ਹੈ ਮਾੜੀਆਂ। ਪਹਿਲਾਂ ਕੋਠੇ ਹੁੰਦੇ ਸੀ, ਹੁਣ ਕੋਠੀਆਂ ਬਣ ਗਈਆਂ, ਨਾਂ ਬਦਲਿਆ, ਲੇਕਿਨ ਜਗ੍ਹਾ ਉਹੀ ਹੈ ਜਿੱਥੇ ਮਨੁੱਖ ਵਸਦਾ, ਜਿਹਦੇ ਘਰ ਦੇ 'ਚ ਰਹਿੰਦਾ। ਚਾਹੇ ਕੋਠਾ ਕਹਿ ਲਈਏ, ਕੋਠੀ ਕਹਿ ਲਈਏ, ਮਹਿਲ ਕਹਿ ਲਈਏ। ਦੇਹ ਦਾ ਪਹਿਲਾਂ ਨਿਬੇੜਾ ਹੋ ਗਿਆ ਕਿ ਦੇਹ ਤਾਂ ਨਾਲ ਗਈ ਨਹੀਂ। ਹੁਣ ਇਹ ਕੋਠੇ ਤੇ ਮੰਡਪ ਮਾੜੀਆਂ ਇਹ ਵੀ ਨਹੀਂ ਨਾਲ ਜਾਣੀਆਂ। ਕੋਠੇ ਮੰਡਪ ਮਾੜੀਆਂ ਪਾਸੋਂ ਹੋ ਚਿਤਵੀਆਂ, ਕਹਿੰਦੇ ਬੜੀਆਂ ਯਾਦ ਕਰਦਾ ਇਹਨਾਂ ਨੂੰ, ਬੜੀਆਂ ਖੁਸ਼ੀਆਂ ਮਨਾਉਂਦਾ ਕੋਠੀਆਂ 'ਚ।
ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਣੀ। ਜਦੋਂ ਕੋਠੀ ਢਹਿ ਜਾਂਦੀ ਹੈ, ਮਕਾਨ ਢਹਿ ਜਾਂਦਾ, ਕਿਸੇ ਕੰਮ ਨਹੀਂ ਆਉਂਦਾ। ਬੜਾ ਚੱਕ ਔਖਾ ਹੋ ਜਾਂਦਾ ਮਲਬਾ ਚੱਕਣਾ, ਇੱਟਾਂ ਰੋੜੇ ਚੱਕਣੇ ਬੜੇ ਔਖੇ ਆ। ਕੀ ਸਮਝਾਉਣਾ ਚਾਹੁੰਦੇ ਆ ਕਿ ਜਿੱਕਣਾ ਮਕਾਨ ਡਿੱਗ ਜਾਂਦਾ ਨਾ, ਕਿਸੇ ਕੰਮ ਨਹੀਂ ਆਉਂਦਾ, ਬੜਾ ਕੰਮ ਵੱਧ ਜਾਂਦਾ। ਇਸ ਤਰ੍ਹਾਂ ਜਦੋਂ ਤੇਰੀ ਦੇਹ ਨੇ ਡਿੱਗ ਜਾਣਾ, ਇਹ ਵੀ ਕਿਸੇ ਕੰਮ ਨਹੀਂ ਆਉਣੀ। ਉੱਠਿਆ ਵੀ ਨਹੀਂ ਜਾਂਦਾ, ਫੜ ਕੇ ਹੀ ਠਾਲਦੇ ਆ, ਹੱਥ ਕੰਬਣ ਲੱਗ ਜਾਂਦੇ ਆ, ਮੂੰਹ 'ਚ ਬੁਰਕੀ ਵੀ ਨਹੀਂ ਪੈਂਦੀ। ਇਹ ਵੇਲਾ, ਇਹ ਵਕਤ ਬਾਣੀ ਯਾਦ ਕਰਾਉਂਦੀ ਹੈ। ਦੇਹ ਦਾ ਪਹਿਲਾਂ ਨਿਬੇੜਾ ਕਰ ਦਿੱਤਾ, ਹੁਣ ਕੋਠੇ ਮੰਡਪ ਮਾੜੀਆਂ ਦਾ ਨਿਬੇੜਾ ਕਰ ਦਿੱਤਾ। ਕਹਿੰਦੇ ਇਹਨਾਂ ਟੱਟ ਜਾਣਾ, ਟੱਠੀਆਂ ਕਿਤੇ ਕੰਮ ਨਹੀਂ ਆਉਣੀਆਂ। ਐਕਣੀ ਦੇਹ ਤੇਰੀ ਜਦੋਂ ਡਿੱਗ ਜਾਣੀ ਹੈ, ਕਿਸੇ ਕੰਮ ਨਹੀਂ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਟੱਠੀਆਂ ਕੰਮ ਨਾ ਆਵਣੀ। ਕਹਿੰਦੇ ਟੱਠੀਆਂ ਜਿਵੇਂ ਕੰਮ ਨਹੀਂ ਆਉਂਦੀਆਂ, ਵਿੱਚੋਂ ਸੱਖਣੀਆਂ, ਸੱਖਣੀਆਂ ਕਹਿੰਦੇ ਖਾਲੀ ਹੋ ਜਾਂਦੀਆਂ। ਤੇ ਵਿੱਚੋਂ ਸੱਖਣੀ ਜਦੋਂ ਬੰਦੇ ਨਹੀਂ ਰਹਿੰਦੇ ਨੇ ਇਹਨਾਂ ਵਿੱਚ, ਖਾਲੀ ਹੋ ਜਾਂਦੀਆਂ। ਫਿਰ ਸੁਣਿਆ ਕਿ ਜਿੱਥੇ ਦੀਵਾ ਨਹੀਂ ਬਲਦਾ, ਕਹਿੰਦੇ ਉੱਥੇ ਭੂਤਾਂ ਦਾ ਵਾਸਾ ਹੋ ਜਾਂਦਾ। ਸੱਖਣੀ ਹੋ ਗਈ, ਖਾਲੀ ਹੋ ਗਈ। ਇਹ ਮਕਾਨ ਦੀ ਕੋਠੀ ਦੀ ਉਦਾਹਰਨ ਦਿੰਦੇ ਆ, ਵਿੱਚੋਂ ਸੱਖਣੀਆਂ। ਇਸ ਤਰ੍ਹਾਂ ਹੀ ਜਦੋਂ ਇਹ ਦੇਹ ਦੇ ਵਿੱਚ ਨਾਮ ਨਹੀਂ ਰਹਿੰਦਾ, ਇਹ ਦੇਹ ਦੇ ਵਿੱਚ ਵੀ ਫਿਰ ਭੂਤਾਂ ਪ੍ਰੇਤਾਂ ਦਾ ਵਾਸਾ ਹੋ ਜਾਂਦਾ। ਟੱਠੀਆਂ ਕੰਮ ਨਾ ਬਣੀ, ਵਿੱਚੋਂ ਸੱਖਣੀਆਂ। ਬੱਗਾ ਬੱਗੇ ਕੱਪੜੇ, ਕਹਿੰਦੇ ਬੱਗਾ ਬੰਗਲੇ ਨੂੰ ਕਹਿੰਦੇ, ਕਹਿੰਦੇ ਤੂੰ ਬੰਗਲਾ, ਬੜੇ ਚਿੱਟੇ ਕੱਪੜੇ ਪਾਉਂਦਾ। ਬੱਗਾ ਬੱਗੇ ਕੱਪੜੇ, ਬੜਾ ਚਿੱਟਾ ਬਣ ਕੇ ਚਿੱਟੇ ਕੱਪੜੇ ਪਾ ਕੇ ਤੀਰਥ ਮੰਝ ਬਸਨ, ਤੀਰਥਾਂ ਤੇ ਚਲੇ ਗਿਆ, ਉੱਥੇ ਜਾ ਕੇ ਬਸਣ ਲੱਗ ਗਿਆ। ਹੈ ਬੱਗਾ, ਹੈ ਬੰਗਲਾ, ਉੱਪਰ ਤੋਂ ਭੇਖ ਬਦਲ ਲਿਆ, ਭੇਖ ਹੰਸਾਂ ਵਰਗਾ ਬਣਾ ਲਿਆ।
ਬੱਗਾ ਬੱਗੇ ਕੱਪੜੇ ਤੀਰਥ ਮੰਝ ਬਸਨ, ਕੁੱਟ ਕੁੱਟ ਜੀਆਂ ਖਾਵਣੇ। ਤੇ ਕੁੱਟ ਕੁੱਟ ਕੇ ਜੀਆਂ ਨੂੰ ਖਾਂਦਾ, ਕੱਟ ਕੱਟ ਕੇ, ਵੱਢ ਵੱਢ ਕੇ। ਬੰਗਲਾ ਕੀ ਕਰਦਾ? ਬੰਗਲਾ ਡੱਡੀਆਂ ਨੂੰ ਛਕਦਾ। ਉਹ ਯਕੀਨ ਕਰਦੀਆਂ ਨੇ ਕਿ ਭਗਤ ਹੈ। ਇਸ ਤਰ੍ਹਾਂ ਲੋਕ ਸਾਡੇ ਤੇ ਯਕੀਨ ਕਰਦੇ ਆ ਕਿ ਇਹ ਤਾਂ ਭਾਈ ਪਾਠ ਕਰਦਾ, ਇਹ ਤਾਂ ਗੁਰਦੁਆਰੇ ਜਾਂਦਾ, ਲੇਕਿਨ ਹੈ ਬੰਗਲਾ ਹੀ, ਕੱਪੜੇ ਹੀ ਆ ਉੱਪਰ, ਉੱਪਰ ਤੇ ਵਿਖਾਵਾ ਹੀ ਹੈ। ਕੁੱਟ ਕੁੱਟ ਜੀਆਂ ਖਾਵਣੇ, ਬੜੀ ਜਲਦੀ ਯਕੀਨ ਕਰਦੇ ਆ। ਜਿਹੜਾ ਸਿੱਖ ਹੁੰਦਾ ਉਹ ਤੇ ਬੜੀ ਜਲਦੀ ਯਕੀਨ ਕਰਦੇ ਆ, ਲੇਕਿਨ ਪਤਾ ਨਹੀਂ ਕਿ ਹੁਣ ਬੰਗਲਾ ਹੈ ਜਾਂ ਹੰਸ ਹੈ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣਦੇ ਆ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਬੱਗਾ ਬੱਗੇ ਕੱਪੜੇ, ਬੜਾ ਸੋਹਣਾ ਪਹਿਰਾਵਾ ਪਾਇਆ, ਤੀਰਥਾਂ ਤੇ ਜਾਂਦਾ, ਇਸ਼ਨਾਨ ਕਰਦਾ, ਉੱਥੇ ਵਸਦਾ। ਕੁੱਟ ਕੁੱਟ ਜੀਆਂ ਖਾਵਣਾ, ਕਹਿੰਦੇ ਜੀਆਂ ਨੂੰ ਖਾਂਦਾ, ਲੋਕਾਂ ਨੂੰ ਛਕਦਾ। ਕੁੱਟ ਕੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ ਨ, ਕਹਿੰਦੇ ਇਹਨਾਂ ਨੂੰ ਬੱਗੇ ਨਾ ਕਹੋ, ਜਿਹੜੇ ਜੀਆਂ ਨੂੰ ਖਾਂਦੇ ਹਨ, ਜਿਹੜੇ ਪਰਾਇਆ ਹੱਕ ਖਾਂਦੇ। ਕੁੱਟ ਕੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ ਨਾ। ਸਿੰਬਲ ਰੁੱਖ ਸਰੀਰ, ਸਿੰਬਲ ਦਾ ਦਰਖਤ ਹੈ ਨਾ, ਕਹਿੰਦੇ ਬੜਾ ਸੋਹਣਾ ਹੈ। ਕਹਿੰਦੇ ਇਸ ਤਰ੍ਹਾਂ ਤੇਰਾ ਸਰੀਰ ਬੜਾ ਸੋਹਣਾ ਹੈ, ਬੜਾ ਲੰਬਾ ਚੌੜਾ ਹੈ, ਬਹੁਤ ਸਜਦਾ ਹੈ, ਲੇਕਿਨ ਹੈ ਸਿੰਬਲ ਦਾ ਰੁੱਖ। ਸਿੰਬਲ ਰੁੱਖ ਸਰੀਰ ਮੈਂ ਮੈਜਨ ਦੇਖ ਭਲੰਨ, ਕਹਿੰਦਾ ਰੱਬ ਨੂੰ ਭੁੱਲ ਗਿਆ। ਸਤਿ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ ਆ ਕਿ ਜਿਹੜਾ ਮਨੁੱਖ ਬਹੁਤ ਸੋਹਣਾ ਹੈ ਉਹ ਉਨਾ ਹੀ ਰੱਬ ਤੋਂ ਦੂਰ ਹੈ, ਉਨਾ ਹੀ ਰੱਬ ਤੋਂ ਦੂਰ ਹੈ। ਉਹ ਆਪਣੇ ਹੰਕਾਰ ਦੇ ਵਿੱਚ ਹੈ, ਆਪਣੇ ਮਾਣ ਦੇ ਵਿੱਚ ਹੈ ਕਿ ਮੈਂ ਬਹੁਤ ਸੋਹਣਾ ਹੈ।
ਲੇਕਿਨ ਸੌ ਜੱਗ ਕਰ ਲਿਆ, ਸੰਪੂਰਨ ਨਹੀਂ ਹੋਇਆ। ਜਦੋਂ ਤੱਕ ਅਸ਼ਟਵਾ ਰਿਸ਼ੀ ਜੱਗ ਵਿੱਚ ਆਇਆ ਨਹੀਂ। ਅੱਠ ਵਲ ਪੈਂਦੇ ਸੀ ਸਰੀਰ ਦੇ ਵਿੱਚ, ਅੱਠ ਵਲ। ਰੰਗ ਕਿਹੋ ਜਿਹਾ ਸੀ? ਜਿਹਾ ਜਿਹਾ ਮੱਝ ਦਾ ਕਾਲਾ ਰੰਗ ਹੁੰਦਾ, ਇਹੋ ਜਿਹਾ। ਇਹਨਾਂ ਦੇ ਵਿੱਚ ਰੱਬ ਵਸਦਾ, ਐ ਸੋਹਣੀਆਂ ਮੂਰਤਾਂ ਵਿੱਚ ਨਹੀਂ ਵਸਦਾ। ਜਿਨ੍ਹਾਂ ਨੂੰ ਬੜਾ ਹੰਕਾਰ ਹੈ ਨਾ ਕਿ ਮੈਂ ਬਹੁਤ ਸੋਹਣਾ ਹੈ, ਰੱਬ ਇਹਨਾਂ ਤੋਂ ਕੋਹਾਂ ਦੂਰ ਹੈ। ਲੇਕਿਨ ਦੁਨੀਆ ਇਹਨਾਂ ਸੋਹਣੀਆਂ ਮੂਰਤਾਂ ਨੂੰ ਰੱਬ ਮੰਨਦੀ ਹੈ, ਇਹਨਾਂ ਨੂੰ ਰੱਬ ਮੰਨਦੀ। ਲੇਕਿਨ ਪਾਤਸ਼ਾਹ ਇਹਨੂੰ ਕੀ ਦੱਸਦੇ ਹਨ ਕਿ ਇਹ ਤਾਂ ਸਿੰਬਲ ਦਾ ਰੁੱਖ ਹੈ। ਸਿੰਬਲ ਦਾ ਜਿਹੜਾ ਰੁੱਖ ਹੁੰਦਾ ਹੈ ਉਹ ਬੜਾ ਸੋਹਣਾ ਹੁੰਦਾ, ਬੜਾ ਉੱਚਾ ਹੁੰਦਾ ਹੈ, ਲੇਕਿਨ ਉਹਦੇ ਫਲ ਫਿੱਕੇ, ਫੁੱਲ ਬਕ ਬਗੇ, ਕੰਮ ਨਾ ਆਵਈ ਪੱਤ। ਉਹਦੇ ਪੱਤੇ ਵੀ ਕੰਮ ਨਹੀਂ ਆਉਂਦੇ, ਉਹਦੇ ਫੁੱਲ ਤੇ ਫਲ ਵੀ ਫਿੱਕੇ ਹੁੰਦੇ ਹਨ, ਕਿਸੇ ਕੰਮ ਨਹੀਂ ਆਉਂਦੇ। ਇਹ ਮਨੁੱਖ ਨੂੰ ਸਮਝਾਉਂਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਕਹਿੰਦੇ ਸੋਹਣਿਆ, ਬੜਾ ਤੇਰਾ ਵਧੀਆ ਦੇਹ ਹੈ, ਸਰੀਰ ਹੈ, ਬੜਾ ਉੱਚਾ ਲੰਮਾ ਹੈ, ਪਰ ਇਹ ਨਾਮ ਤੋਂ ਸੱਖਣਾ ਹੈ, ਇਹ ਕਿਸੇ ਕੰਮ ਆਉਣੇ ਵਾਲੀ ਨਹੀਂ ਹੈ ਦੇਹ ਤੇਰੀ। ਗੱਲ ਨਿਬੇੜ ਦਿੱਤੀ ਹੈ ਪਾਤਸ਼ਾਹ ਨੇ, ਲੜਾਈ ਮਿਟਾ ਦਿੱਤੀ ਹੈ। ਸਿੰਬਲ ਰੁੱਖ ਸਰੀਰ ਮੈਂ ਮਹਿੰਜਨ ਦੇਖ ਭੁਲੰਨ। ਕਹਿੰਦਾ ਇਹਨੂੰ ਦੇਖ ਕੇ ਦੇਹ ਨੂੰ ਰੱਬ ਨੂੰ ਭੁੱਲ ਗਿਆ। ਇਹ ਦੇਹ ਨੂੰ ਦੇਖੀ ਜਾਂਦਾ ਸੀਸੇ 'ਚ ਨੂੰ, ਪਤਾ ਨਹੀਂ ਕਿੰਨੀ ਕੁ ਵਾਰੀ ਦੇਖਦਾ। ਦੇਹ ਨੂੰ ਦੇਖਦਾ ਲੇਕਿਨ ਰੱਬ ਨੂੰ ਨਹੀਂ ਦੇਖਦਾ। ਇਹ ਦੇਹ ਨੂੰ ਦੇਖੀ ਜਾਂਦਾ। ਸਿੰਬਲ ਰੁੱਖ ਸੀਰ ਮੈਂ ਮਹਿੰਜਨ ਦੇਖ ਭੁਲੰਨ। ਕਹਿੰਦੇ ਭੁੱਲ ਗਿਆ, ਰੱਬ ਨੂੰ ਭੁੱਲ ਗਿਆ ਦੇਹ ਨੂੰ ਦੇਖ ਦੇਖ ਕੇ। ਸੇ ਫਲ ਕੰਮ ਨਾ ਆਵਨੀ। ਕਹਿੰਦੇ ਇਹ ਫਲ ਸਿੰਬਲ ਰੁੱਖ ਦੇ ਜਿਕਣਾ ਫਲ ਕੰਮ ਨਹੀਂ ਆਉਂਦੇ, ਤੇਰੀ ਦੇਹ ਇਹ ਵੀ ਕਿਸੇ ਕੰਮ ਆਉਣੇ ਵਾਲੀ ਨਹੀਂ। ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਕਹਿੰਦੇ ਉਹੀ ਗੁਣ ਐਸ ਸਰੀਰ ਵਿੱਚ ਹਨ ਜਿਹੜੇ ਸਿੰਬਲ ਦੇ ਰੁੱਖ ਵਿੱਚ ਹਨ। ਸੋਹਣੇ ਸਰੀਰ ਵਿੱਚ, ਜਵਾਨ ਸਰੀਰ ਵਿੱਚ ਉਹੀ ਗੁਣ ਹਨ ਜਿਹੜੇ ਸਿੰਬਲ ਦੇ ਰੁੱਖ ਦੇ ਵਿੱਚ ਹਨ।
ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਤਨ ਦੇਹ ਨੂੰ ਕਹਿੰਦੇ, ਕਹਿੰਦੇ ਉਹੀ ਗੁਣ ਇਹ ਸਰੀਰ ਵਿੱਚ ਹਨ। ਕਿਹੜੇ? ਜਿਹੜੇ ਬਹੁਤ ਸੋਹਣੇ ਸਰੀਰ ਦੇ ਵਿੱਚ ਹਨ, ਉਹੀ ਗੁਣ ਸਿੰਬਲ ਰੁੱਖ ਵਾਲੇ ਇਸ ਦੇਹ ਦੇ ਵਿੱਚ ਹਨ। ਅੰਧੂਲੇ ਭਾਰ ਉਠਾਇਆ, ਕਹਿੰਦੇ ਅੰਨਿਆਂ ਤੇ ਭਾਰ ਉਠਾ ਲਿਆ, ਬਹੁਤ ਭਾਰ ਲੱਦ ਲਿਆ, ਇਹ ਕੰਮ ਕਰ ਕਰਕੇ ਤੇ ਭਾਰ ਲੱਦ ਲਿਆ। ਕਿਹੜੇ? ਧੋਤਿਆਂ ਜੂਠ ਨਾ ਉਤਰੈ, ਧੋ ਧੋ ਕੇ ਇਹ ਸਿੰਬਲ ਰੁੱਖ ਨੂੰ ਧੋ ਧੋ ਕੇ, ਇਹ ਦੇਹ ਨੂੰ ਧੋ ਧੋ ਕੇ, ਇਸ ਦੇਹ ਨੂੰ ਫਿਰ ਬਹੁਤ ਬੱਗਾ ਬੱਗੇ ਕੱਪੜੇ, ਬੜੇ ਸੋਹਣੇ ਚਿੱਟੇ ਕੱਪੜੇ, ਫਿਰ ਦੇਹ ਨੂੰ ਦੇਖਦਾ, ਕਹਿੰਦੇ ਤੈਂ ਭਾਰ ਉਠਾ ਲਿਆ। ਅੰਧੂਲੇ ਭਾਰ ਉਠਾਇਆ, ਡੂੰਗਰ ਬਾਟ ਬਹੁਤ, ਕਹਿੰਦੇ ਬਹੁਤ ਡੂੰਘੀ ਬਾਤ ਹੈ, ਬਹੁਤ ਲੰਬਾ ਪੈਂਡਾ ਹੈ ਜਿੱਥੇ ਤੈਂ ਜਾਣਾ ਹੈ, ਇੱਕ ਭਾਰ ਲੱਦਿਆ ਹੋਇਆ ਹੈ। ਇਹ ਕਿਹੜਾ ਵਕਤ ਹੈ? ਜਦੋਂ ਮਰ ਕੇ ਸੰਸਾਰ ਤੋਂ ਜਾਂਦਾ ਹੈ, ਉਹ ਵਕਤ ਯਾਦ ਕਰਾਉਂਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਅੰਧੂਲੇ ਭਾਰ ਉਠਾਇਆ, ਡੁੱਗਰ ਬਾਟ ਬਹੁਤ, ਅੱਖੀ ਲੋੜੀ ਨਾ ਲਹਾ। ਇਹ ਅੱਖਾਂ ਨਾਲ ਕੁਛ ਦਿਖਦਾ ਨਹੀਂ, ਅੰਧੇਰਾ ਹੈ, ਉਧਰ ਭਾਰ ਬਹੁਤ ਚੱਕਿਆ, ਅੱਖੀ ਲੋੜੀ ਨਾ ਲਹਾ, ਹਉ ਚੜ੍ਹ ਲੰਘਾਂ ਕਿਤ, ਕਹਿੰਦੇ ਕਿਹਦੇ ਪਰ ਚੜ੍ਹ ਕੇ ਲੰਘਾਂ। ਅੱਗੇ ਦਰਿਆਓ ਹੈ, ਭਾਰ ਬਹੁਤ ਚੁੱਕਿਆ। ਚਾਕਰੀਆਂ ਚੰਗਿਆਈਆਂ, ਕਹਿੰਦੇ ਜਿਹੜੀਆਂ ਇੱਥੇ ਚਾਕਰੀਆਂ ਕੀਤੀਆਂ, ਚੰਗਿਆਈਆਂ ਕੀਤੀਆਂ। ਕਿਹੜੀਆਂ ਚਾਕਰੀਆਂ? ਚਾਕਰੀਆਂ ਚੰਗਿਆਈਆਂ ਅਵਰ, ਦੂਸਰਿਆਂ ਦੀਆਂ, ਅਵਰ ਦੂਸਰੇ ਨੂੰ ਕਹਿੰਦੇ, ਦੂਸਰੇ ਦੀ ਚਾਕਰੀਆਂ ਕੀਤੀਆਂ, ਦੂਸਰੇ ਦੀ ਸੋਭਾ ਕੀਤੀ, ਰੱਬ ਦੀ ਨਹੀਂ, ਆਪਣੇ ਗੁਰੂ ਦੀ ਨਹੀਂ ਵਡਿਆਈ ਕੀਤੀ, ਦੂਸਰਿਆਂ ਦੀਆਂ ਚਾਕਰੀਆਂ ਚੰਗਿਆਈਆਂ ਅਵਰ। ਕਹਿੰਦੇ ਚਾਕਰੀਆਂ ਕੀਤੀਆਂ, ਚੰਗਿਆਈਆਂ ਕੀਤੀਆਂ ਦੂਸਰੇ ਦੀਆਂ। ਅਵਰ ਸਿਆਣਪ ਕਿਤ, ਬੜੀਆਂ ਸਿਆਣਪਾਂ ਵਰਤੀਆਂ।
ਚਾਕਰੀਆਂ ਚੰਗਿਆਈਆਂ, ਚੰਗਾ ਬਣਨ ਦੇ ਵਾਸਤੇ ਕਿ ਲੋਕ ਮੈਨੂੰ ਚੰਗਾ ਕਹਿਣ, ਇਸ ਕਰਕੇ ਚਾਕਰੀ ਕਰਦਾ, ਉਹਦੀ ਗੁਲਾਮੀ ਕਰਦਾ ਦੂਸਰਿਆਂ ਦੀ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਕਹਿੰਦੇ ਬੜੀਆਂ ਸਿਆਣਪਾਂ ਕਰੀਆਂ, ਕਿਹੜੇ ਕੰਮ ਆਈਆਂ? ਕਿਸੇ ਕੰਮ ਨਹੀਂ ਆਈਆਂ। ਇਹ ਚਾਕਰੀਆਂ ਕੀਤੀਆਂ ਲੋਕਾਂ ਦੀਆਂ, ਬੜਾ ਚੰਗਾ ਬਣਨ ਦੇ ਮਾਰੇ ਕਰਦਾ ਹੈ ਨਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਨਾਨਕ ਨਾਮ ਸੰਭਾਲ ਤੂੰ। ਉਹ ਕਹਿੰਦੇ ਨਾਮ ਨੂੰ ਸੰਭਾਲ ਲੈ, ਇਹ ਲੋਕਾਂ ਦੀਆਂ ਚਾਕਰੀਆਂ ਨਾ ਕਰ, ਲੋਕਾਂ ਦੀਆਂ ਬਗਾਰਾਂ ਨਾ ਕਰ। ਨਾਨਕ ਨਾਮ ਸੰਭਾਲ ਤੂੰ ਬੰਧਾ ਛੁੱਟੈ ਜਿੱਤ। ਕਹਿੰਦੇ ਜਿਹਦੇ ਨਾਲ ਬੰਨਿਆ ਪਿਆ ਜਮਾਂ ਤੋਂ ਛੁੱਟ ਜਾਏਗਾ, ਨਾਮ ਨੂੰ ਸੰਭਾਲ ਲੈ। ਕੱਲ ਵੀ ਬਚਨ ਕੀਤੇ ਸੀ, ਯਾਦ ਹੈ? ਭੋਜਨ ਨਾਮ ਆਧਾਰ, ਭੋਜਨ ਕਹਿੰਦੇ ਨਾਮ ਦਾ ਲਾਲਾ, ਇਹਦੇ ਨਾਲ ਆਧਾਰ ਹੋਣਾ। ਹੁਣ ਪਾਤਸ਼ਾਹ ਬਚਨ ਕਰਦੇ ਆ, ਸਾਡੇ ਤਾਂ ਕੱਲ ਵਾਲਾ ਯਾਦ ਨਹੀਂ, ਉਹ ਤਾਂ ਭੁੱਲ ਗਏ, ਭੁਲਾ ਦਿੱਤਾ। ਕਿਉਂ? ਜਦੋਂ ਡੰਗਰ ਨੂੰ ਛੱਡ ਦਈਏ ਨਾ, ਚੌਣੇ 'ਚ ਰਲ ਜਾਂਦਾ ਜਾ ਕੇ, ਚੌਣੇ 'ਚ ਰਲ ਜਾਂਦਾ। ਜਿਹੋ ਜਿਹਾ ਚੌਣਾ ਹੁੰਦਾ ਉਹ ਜਿਹਾ ਉਹ ਡੰਗਰ ਬਣ ਜਾਂਦਾ। ਜੋ ਕੁਛ ਸੁਣਦੇ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਛੱਡ ਕੇ ਚਲੇ ਜਾਂਦੇ ਆ। ਘਰ ਨੂੰ ਤਾਂ ਖਾਲੀ ਹੱਥੇ ਜਾਂਦੇ ਆ, ਫਿਰ ਜਾ ਕੇ ਚੌਣੇ 'ਚ ਰਲ ਜਾਂਦੇ ਆ, ਫਿਰ ਸਾਖਤਾਂ 'ਚ ਰਲ ਜਾਂਦੇ ਆ ਜਾ ਕੇ, ਫਿਰ ਉਹ ਜਿਹੇ ਲਿਬੜ ਜਾਂਦੇ ਆ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਦਿਨ ਪੂਰੇ ਹੋ ਜਾਂਦੇ ਆ, ਫਿਰ ਇਸ ਦੁਨੀਆ ਤੋਂ ਕੂਚ ਕਰ ਜਾਂਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਨਾਨਕ ਨਾਮ ਸੰਭਾਲ ਤੂੰ ਬੰਧਾ ਛੁੱਟੈ ਜਿੱਤ। ਕਹਿੰਦੇ ਜਿਹੜੇ ਨਾਲ ਤੂੰ ਜਮਾਂ ਤੋਂ ਬੰਨਿਆ ਹੋਇਆ ਛੁੱਟ ਸਕਦਾ, ਇਹ ਨਾਮ ਨੂੰ ਸੰਭਾਲ ਲੈ, ਇਹ ਦੇਹ ਨੂੰ ਨਾ ਸੰਭਾਲ, ਇਹਨੂੰ ਨਾ ਨਲਾਈ ਧਲਾਈ ਜਾ। ਸੰਭਾਲਣੇ ਵਾਲੀ ਚੀਜ਼ ਤਾਂ ਨਾਮ ਹੈ, ਜਿਹਦੇ ਨਾਲ ਜਮਾਂ ਤੋਂ ਛੁੱਟ ਜਾਂਦਾ। ਆਓ ਆਪਾਂ ਬਾਬੇ ਨਾਨਕ ਦੇ ਬਚਨਾਂ ਨੂੰ ਕਮਾਈਏ, ਇਸ ਦੇਹ ਨੂੰ ਸਫਲ ਬਣਾਈਏ, ਇਹ ਮਨੁੱਖੀ ਜੀਵਨ ਨੂੰ ਸਫਲ ਬਣਾਈਏ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।